ਸਤਿ ਸ਼੍ਰੀ ਅਕਾਲ ਜੀ, KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਤੇ ਇਹ ਸਾਹਮਣੇ ਜਿਹੜਾ ਹੈਗਾ ਦੁਰਗਾ ਮੰਦਿਰ ਰੋਡ ਪਟਿਆਲਾ ਹੈ ਤੇ ਇਹ ਜਿਹੜੀ ਹੈਗੀ ਹੈ ਸ਼ਰੇਆਮ ਖੁੱਲੇ ਦੇ ਵਿੱਚ ਇੱਥੇ ਜਿਹੜੀ ਹੈਗੀ ਹੈ ਸ਼ਰਾਬ ਪਿਲਾਈ ਜਾ ਰਹੀ ਹੈ। ਐਕਸਾਈਜ਼ ਵਿਭਾਗ ਦੀਆਂ ਜਿਹੜੀਆਂ ਹਦਾਇਤਾਂ ਨੇ ਕਿ ਖੁੱਲੇ ਦੇ ਵਿੱਚ ਸ਼ਰਾਬ ਨਹੀਂ ਪਿਲਾਈ ਜਾ ਸਕਦੀ ਤੇ ਤਿਉਹਾਰਾਂ ਦੇ ਦਿਨ ਜਿਹੜੇ ਇਸ ਸਮੇਂ ਚੱਲ ਰਹੇ ਨੇ ਤੇ ਐਕਸਾਈਜ਼ ਵਿਭਾਗ ਜਿਹੜਾ ਹੈ ਕੁੰਭਕਰਨੀ ਨੀਂਦ ਸੋਇਆ ਹੈ। ਤੇ ਜੇਕਰ ਗੱਲ ਕੀਤੀ ਜਾਵੇ ਤਾਂ ਪੂਰੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੇ ਠੇਕੇ ਜਿਹੜੇ ਨੇ ਉਹ ਸ਼ਰੇਆਮ ਖੁੱਲ੍ਹੇ ਦੇ ਵਿੱਚ ਜਿਹੜੀ ਹੈਗੀ ਹੈ ਸ਼ਰਾਬ ਪਿਲਾ ਰਹੇ ਨੇ। ਤੇ ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਅਸੀਂ ਇਸ ਸਮੇਂ ਇੱਥੇ ਦੀਆਂ ਦਿਖਾਈਆਂ ਨੇ। ਤੇ ਮਾਨਯੋਗ ਜਿਹੜੇ ਆਬਕਾਰੀ ਕਮਿਸ਼ਨਰ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਤਿਉਹਾਰਾਂ ਦੇ ਮੱਦੇਨਜ਼ਰ ਜਿਹੜੀ ਹੈਗੀ ਹੈ ਚੈਕਿੰਗ ਨੂੰ ਜਿਹੜਾ ਹੈ ਜ਼ਰੂਰ ਕੀਤਾ ਜਾਵੇ, ਕਿਉਂਕਿ ਆਬਕਾਰੀ ਵਿਭਾਗ ਜਿਹੜੇ ਨੇ ਐਕਸਾਈਜ਼ ਵਿਭਾਗ ਦੀਆਂ ਜੋ ਗਾਈਡਲਾਈਨਸ ਨੇ ਉਹਨਾਂ ਦੇ ਮੁਤਾਬਿਕ ਜਿਹੜਾ ਹੈ ਸ਼ਰੇਆਮ ਜਨਤਕ ਥਾਵਾਂ ਦੇ ਉੱਪਰ ਅਜਿਹੀ ਜਿਹੜਾ ਹੈਗਾ ਖੁੱਲੇ ਦੇ ਵਿੱਚ ਸ਼ਰਾਬ ਨਹੀਂ ਪਿਲਾ ਸਕਦੇ। ਪਰ ਇਹ ਕਿਤੇ ਨਾ ਕਿਤੇ ਜਿਸ ਤਰ੍ਹਾਂ ਐਕਸਾਈਜ਼ ਵਿਭਾਗ ਦੀ ਜਿਹੜੀਆਂ ਪਾਲਿਸੀਆਂ ਨੇ ਜਾਂ ਫਿਰ ਉਹਨਾਂ ਦੇ ਉੱਪਰ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ ਆਮ ਜਿਹੜਾ ਹੈਗਾ ਇਹ ਸ਼ਰੇਆਮ ਇੱਥੇ ਜਿਹੜੀ ਹੈ ਜਾ ਰਹੀ ਹੈ। ਸੋ ਆਬਕਾਰੀ ਵਿਭਾਗ ਦੇ ਕਮਿਸ਼ਨਰ ਤੇ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਬੇਨਤੀ ਹੈ ਕਿ ਇਹਦੇ ਉੱਪਰ ਜਿਹੜਾ ਬਣਦਾ ਸੰਗਿਆਨ ਜ਼ਰੂਰ ਲਿਆ ਜਾਵੇ। ਇੰਸਪੈਕਟਰ ਸਾਹਿਬ ਗੱਲ ਕਰ ਰਹੇ ਜੀ ਐਕਸਾਈਜ਼ ਤੋਂ?
ਹਾਂਜੀ।
ਸਰ, ਮੈਂ ਗੁਰਪ੍ਰੀਤ ਇਮਾਨ ਗੱਲ ਕਰ ਰਿਹਾ ਜੀ ਪੱਤਰ। ਸਰ ਇੱਕ ਜੀ ਸਰ।
ਰਾਜਪੁਰੇ ਤੋਂ? ਹਾਂਜੀ ਹਾਂਜੀ।
ਸਰ, ਇੱਕ ਤੁਹਾਡਾ ਪੱਖ ਲੈਣਾ ਸੀਗਾ, ਜਿਹੜਾ ਆਪਣੇ ਜੀ ਦੁਰਗਾ ਮੰਦਿਰ ਰੋਡ ਦੇ ਨੇੜੇ ਇੱਕ ਸ਼ਰਾਬ ਦਾ ਠੇਕਾ ਹੈ ਜੀ, ਤੇ ਉੱਥੇ ਸ਼ਰੇਆਮ ਜਿਹੜਾ ਹੈਗਾ ਪਬਲਿਕ ਪਲੇਸ ਜਿਵੇਂ ਕਹਿ ਸਕਦੇ ਹਾਂ ਜੀ, ਬਿਨਾਂ ਉਸ ਤੋਂ ਉੱਥੇ ਸ਼ਰਾਬ ਪਿਲਾਈ ਜਾ ਰਹੀ ਹੈ ਜੀ, ਉਹਦੇ ਬਾਰੇ ਕੀ ਕਹਿਣਾ ਜੀ ਤੁਹਾਡਾ?
ਦੁਰਗਾ ਮੰਦਿਰ
ਜੀ।
ਮੇਨ ਰੋਡ ਤੇ?
ਜੀ ਸਰ, ਜੀ।
ਓਕੇ, ਮੈਂ ਦੇਖਦਾ, ਮੈਂ ਇੱਥੇ ਹੀ ਹਾਂ, ਫੀਲਡ 'ਚ ਹੀ ਹਾਂ।
ਹਾਂਜੀ। ਜੀ ਸਰ।
ਕੋਈ ਗੱਲ ਨਹੀਂ, ਮੈਂ ਜਾ ਕੇ ਚੈੱਕ ਕਰਦਾ ਇਹਨੂੰ, ਦੇਖਦਾ ਇੱਕ ਵਾਰ।
ਤੇ ਸਰ, ਜਿਸ ਤਰ੍ਹਾਂ ਇਹਨਾਂ ਦੇ ਵੱਲੋਂ ਪਬਲਿਕ ਉਸ 'ਚ ਪਿਲਾਇਆ ਜਾਂਦਾ ਜੀ, ਉਹਦੇ ਰਿਗਾਰਡਿੰਗ ਕੋਈ ਤੁਸੀਂ ਕਰਦੇ ਹੋ ਜੀ ਕਾਰਵਾਈ ਵਗੈਰਾ ਜੀ?
ਹਾਂ ਹਾਂ, ਬਿਲਕੁਲ ਬਿਲਕੁਲ, ਰੂਟੀਨ ਚੈਕਿੰਗ ਸਾਡੀ ਚੱਲਦੀ।
ਸਰ ਜੀ।
ਇਹਦੇ ਸੰਬੰਧ ਵਿੱਚ ਤਾਂ ਹੁਣ ਮੈਂ ਇੱਧਰ ਆਇਆ ਹੋਇਆ ਝਾਂਸਲਾ, ਇੱਧਰ ਮਾਣਕਪੁਰ ਵੱਲ ਆਇਆ ਹੋਇਆ।
ਜੀ। ਜੀ।
ਇਹਨਾਂ ਦੀ ਦੀਵਾਲੀ ਦੇ ਸੰਬੰਧ ਵਿੱਚ ਨਾ ਸਾਡੀ ਰੂਟੀਨ ਚੈਕਿੰਗ ਚੱਲਦੀ ਰਹਿੰਦੀ ਹੈ।
ਜੀ ਸਰ।
ਹੁਣ ਵੀ ਮੈਂ ਉੱਧਰ ਆ ਰਿਹਾ, ਕੋਈ ਗੱਲ ਨਹੀਂ, ਮੈਂ ਕਰਦਾ ਚੈੱਕ ਆ ਕੇ।
ਸਰ, ਵੈਸੇ ਇੱਕ ਛੋਟੀ ਜਿਹੀ ਜਾਣਕਾਰੀ ਹੋਰ ਲੈਣਾ ਚਾਹਾਂਗੇ, ਜਿਸ ਤਰ੍ਹਾਂ ਹੁਣ ਜਿਹੜੇ ਤਿਉਹਾਰ ਚੱਲ ਰਹੇ ਨੇ ਜੀ, ਉਹਦੇ ਰਿਗਾਰਡਿੰਗ ਜਿਹੜੇ ਹੈਗੇ ਆ ਕੀ ਰੂਲਸ ਵਗੈਰਾ ਜਿਹੜਾ ਇਹਨਾਂ ਨੂੰ ਤੁਸੀਂ ਕਰਾਉਂਦੇ ਹੋ ਜੀ, ਉਹਦੇ ਬਾਰੇ ਵੀ ਥੋੜ੍ਹੀ।
ਠੀਕ। ਹੂੰ ਹੂੰ। ਕੀ ਰੂਲਸ ਮਤਲਬ?
ਜਿਵੇਂ ਸਰ ਜਿਹੜੇ ਰੋਡ ਦੇ ਉੱਪਰ ਖੜੇ ਹੁੰਦੇ ਆ ਜੀ, ਜਿਵੇਂ ਕੋਈ ਹਾਤਾ ਨਹੀਂ ਹੁੰਦਾ ਜੀ ਨੇੜੇ, ਉਹਨਾਂ ਰਿਗਾਰਡਿੰਗ ਕੀ ਕਹਿਣਾ ਚਾਹੋਗੇ ਜੀ?
ਨਹੀਂ, ਉਹ ਤਾਂ ਦੇਖੋ ਜੀ ਲੋਕਲ ਪੁਲਿਸ ਨੇ ਵੀ ਦੇਖਣਾ ਵਾ।
ਜੀ।
ਠੀਕ ਹੈ ਨਾ, ਲੋਕਲ ਪੁਲਿਸ ਵੀ ਇਨਵੋਲਵ ਆ ਔਰ ਅਸੀਂ ਵੀ ਲੱਗੇ ਹੋਏ ਹਾਂ।
ਜੀ।
ਅਸੀਂ ਲੋਕਲ ਪੁਲਿਸ ਦੇ ਨਾਲ ਰਾਬਤਾ ਕਾਇਮ ਰੱਖਦੇ ਹਾਂ ਅਤੇ ਸਾਡੇ ਮੁਲਾਜ਼ਮ ਵੀ, ਅਸੀਂ ਵੀ ਰੂਟੀਨ ਚੈਕਿੰਗ ਕਰਦੇ ਹਾਂ। ਜਿੱਥੇ ਕੋਈ ਵਾਇਲੇਸ਼ਨ ਪਾਈ ਜਾਂਦੀ ਆ, ਉੱਥੇ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਂਦੀ ਆ।
ਜੀ। ਜੀ ਬਿਲਕੁਲ, ਬਹੁਤ ਬਹੁਤ ਧੰਨ।
ਠੀਕ ਹੈ ਨਾ? ਹੁਣ ਇੱਧਰ ਮੈਂ ਆ ਰਿਹਾ, ਮੈਂ ਉੱਧਰ ਤੁਹਾਡਾ ਇਹ ਜਿਹੜਾ ਪੁਆਇੰਟ ਆ, ਮੈਂ ਦੇਖਦਾ ਕਿ ਚੈੱਕ ਕਰਦਾ ਇਹਨੂੰ ਕਿੱਥੇ ਆ।
ਜੀ।
ਕਰਦੇ ਹਾਂ ਗੱਲ। ਠੀਕ ਹੈ ਜੀ।
ਸੋ ਠੀਕ ਹੈ ਜੀ। ਸੋ ਸੁਣ ਸਕਦੇ ਹੋ ਕਿ ਐਕਸਾਈਜ਼ ਵਿਭਾਗ ਦੇ ਜਿਹੜੇ ਨੇ ਅਧਿਕਾਰੀਆਂ ਦੇ ਨਾਲ ਇਸ ਸਮੇਂ ਗੱਲਬਾਤ ਹੋਈ ਹੈ। ਉਹਨਾਂ ਦੇ ਵੱਲੋਂ ਇਹੀ ਕਿਹਾ ਗਿਆ ਕਿ ਉਹਨਾਂ ਦੇ ਵੱਲੋਂ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦੁਰਗਾ ਮੰਦਿਰ ਦੀਆਂ ਦਿਖਾਈਆਂ ਨੇ, ਦੁਰਗਾ ਮੰਦਿਰ ਰੋਡ ਦੀਆਂ ਦਿਖਾਈਆਂ ਨੇ, ਜਿੱਥੇ ਜਿਹੜਾ ਹੈਗਾ ਮੇਨ ਰੋਡ ਦੇ ਉੱਪਰ ਸ਼ਰੇਆਮ ਜਿਹੜੀ ਹੈਗੀ ਹੈ ਸ਼ਰਾਬ ਪਿਲਾਈ ਜਾ ਰਹੀ ਸੀ। ਪਰ ਕਿਤੇ ਨਾ ਕਿਤੇ ਜਿਸ ਤਰ੍ਹਾਂ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਤਾਂ ਉਸ ਦੇ ਰਿਗਾਰਡਿੰਗ ਜਿਹੜਾ ਹੈ, ਜ਼ਰੂਰ ਕਿਤੇ ਨਾ ਕਿਤੇ ਜਿਹੜੇ ਸੰਬੰਧਿਤ ਠੇਕੇਦਾਰ ਨੇ ਉਹਨਾਂ ਨੂੰ ਵੀ ਚਾਹੀਦਾ ਹੈ ਕਿ ਘੱਟੋ ਘੱਟ ਤੁਸੀਂ ਜਿਹੜਾ ਹੈਗਾ ਉਸ ਨੂੰ ਕਵਰ ਕਰੋ ਜਾਂ ਫਿਰ ਜੋ ਐਕਸਾਈਜ਼ ਦੇ ਜੋ ਰੂਲ ਨੇ ਉਹਨਾਂ ਮੁਤਾਬਿਕ ਜਿਹੜੀ ਹੈਗੀ ਹੈ ਆਪਣੀ ਜਿਹੜਾ ਹੈ, ਜੋ ਵੀ ਕੰਮ ਉਹ ਤੁਸੀਂ ਕਰੋ। ਪਰ ਜਿਸ ਤਰ੍ਹਾਂ ਤੁਸੀਂ ਜਨਤਕ ਥਾਵਾਂ ਦੇ ਉੱਪਰ ਇਸ ਤਰ੍ਹਾਂ ਦੇ ਕੰਮ ਕਰ ਰਹੇ ਹੋ, ਕਿਤੇ ਨਾ ਕਿਤੇ ਜਿਹੜਾ ਹੈਗਾ ਹੈ, ਉਹ ਜ਼ਰੂਰ ਜਿਹੜਾ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਦਾ ਹੈ ਕਿ ਐਕਸਾਈਜ਼ ਵਿਭਾਗ ਕੀ ਕਰ ਰਿਹਾ ਹੈ, ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਕੀ ਕਰ ਰਹੇ ਨੇ, ਕਿ ਐਕਸਾਈਜ਼ ਵਿਭਾਗ ਦੇ ਸੀਨੀਅਰ ਅਧਿਕਾਰੀ ਕੀ ਕਰ ਰਹੇ ਨੇ, ਕਿ ਉਹਨਾਂ ਦੇ ਧਿਆਨ ਦੇ ਵਿੱਚ ਨਹੀਂ ਆਇਆ? ਜੇ ਮੀਡੀਆ ਦੇ ਧਿਆਨ ਦੇ ਵਿੱਚ ਆ ਸਕਦਾ ਤਾਂ ਤੁਹਾਡੇ ਧਿਆਨ ਦੇ ਵਿੱਚ ਕਿਉਂ ਨਹੀਂ ਆਉਂਦਾ? ਸੋ ਸਵਾਲ ਬਹੁਤ ਨੇ। ਗੱਲਬਾਤ ਉਹਨਾਂ ਦੇ ਨਾਲ ਕੀਤੀ ਹੈ, ਉਹਨਾਂ ਦਾ ਇਹੀ ਕਹਿਣਾ ਕਿ ਅਸੀਂ ਜਿਹੜਾ ਹੈਗਾ ਇਹਦੇ ਰਿਗਾਰਡਿੰਗ ਜਿਹੜਾ ਹੈਗਾ ਕਾਰਵਾਈ ਕਰ ਰਹੇ ਹਾਂ, ਜੋ ਅਸੀਂ ਰੂਲ ਮੁਤਾਬਿਕ ਜਿਹੜੀ ਉਹਨਾਂ ਦੀ ਹੁੰਦੀ ਹੈ। ਸੋ ਧੰਨਵਾਦ।